ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਸ਼੍ਰੀ ਗੋਇੰਦਵਾਲ ਸਾਹਿਬ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਆ ਦੋਸਤੋ ਧੁੰਦਾ। ਤੇ ਇਸ ਘਰੋਂ ਦੋਸਤੋ ਆਪਾਂ ਪਹਿਲਾਂ ਕਾਫੀ ਜ਼ਿਆਦੀਆਂ ਵੀਡੀਓ ਅਪਲੋਡ ਕੀਤੀਆਂ ਨੇ ਤੇ ਵੀਰ ਹੁਣਾਂ ਦਾ ਸਰਵਿਸ ਵੀ ਹੈਗੀ ਆ, ਨਾਲ ਇੱਕ ਵਿਕਰੀ ਵਾਲੇ ਪਸ਼ੂ ਆ ਜਿਹੜੇ ਦੋਸਤੋ, ਪਸ਼ੂ ਵਪਾਰ ਦਾ ਕੰਮ ਵੀ ਆ ਤੇ ਦੋਨੋਂ ਜਿਹੜੇ ਦੋਸਤੋ ਕੰਮ ਮੇਨਟੇਨ ਕਰਦੇ ਆ, ਠੀਕ ਆ ਜੀ, ਚਾਹੇ ਔਨ ਡਿਊਟੀ ਹੋਣ ਚਾਹੇ ਆਫ ਡਿਊਟੀ ਹੋਣ। ਤੇ ਪਸ਼ੂ ਵਪਾਰ ਆ ਜਿਹੜਾ ਦੋਸਤੋ ਇਹ ਰੂਟੀਨ ਦੇ ਵਿੱਚ ਕੰਟੀਨਿਊਸਲੀ ਜਿਹੜਾ ਦੋਸਤੋ ਇਹ ਚੱਲਦਾ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 4 ਪਸ਼ੂ ਦਿਖਾਵਾਂਗੇ ਤੇ ਚਾਰੇ ਪਸ਼ੂ ਜਿਹੜੇ ਦੋਸਤੋ ਤਾਜ਼ੇ ਸੂਏ ਸਵਾਏ ਨੇ, ਨਾਲ ਬੱਚੇ ਆ, ਪ੍ਰੋਪਰ ਕਿੰਨਾ ਮਿਲਕ ਆ ਥੱਲੇ, ਕੀ ਮਿਲਕ ਰਿਕਾਰਡ ਆ, ਕੀ ਰੇਟ ਭਾਅ ਪੜਤਾ, ਪੂਰੀ ਡਿਟੇਲ ਜਿਹੜੀ ਆ ਉਹ ਵੀਰ ਦੇ ਕੋਲੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਅੱਜ ਵੀਡੀਓ ਦੋਸਤੋ 25 ਜੂਨ ਨੂੰ ਆਪਾਂ ਬਣਾ ਰਹੇ ਹਾਂ, ਤਰੀਕ 25 ਜੂਨ ਆ ਤੇ ਟਾਈਮ ਤੁਸੀਂ ਨੋਟ ਕਰ ਲਓ ਕੋਈ 9:30 ਵਜੇ ਦਾ ਜਿਹੜਾ ਦੋਸਤੋ ਮਾਰਨਿੰਗ ਦਾ ਟਾਈਮ ਹੈਗਾ, ਸਮਾਂ ਹੈਗਾ। ਤੇ ਮੱਝਾਂ ਤੁਹਾਨੂੰ ਦਿਖਾ ਦਾਂਗੇ, ਪੂਰਾ ਹਿਸਾਬ ਕਿਤਾਬ ਕੀ ਵੰਡ ਹੈਗੀ ਇਹਦੀ ਪਸ਼ੂਆਂ ਦੀ, ਉਹ ਪੂਰੀ ਗੱਲਬਾਤ ਕਰ ਲਾਂਗੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਸ ਵੀਰ ਨੇ ਪਸ਼ੂ ਖਰੀਦਣਾ, ਠੀਕ ਹੈ ਜੀ, ਆਪਦਾ ਤੁਸੀਂ ਤਸੱਲੀ ਆ ਇੱਕ ਟਾਈਮ ਦੋ ਟਾਈਮ ਸੋਏ ਪਸ਼ੂ ਦੀ ਕਰ ਸਕਦੇ ਹੋ ਚੁਵਾਈ ਕਰਕੇ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਅੱਜ ਕੀ ਇਨਫੋਰਮੇਸ਼ਨ ਆ, ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਠੀਕ ਠਾਕ?
ਵਧੀਆ ਕਾਇਮ, ਹੋਰ ਸੁਣਾਓ?
ਭਾਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਘਰ ਆਏ।
ਠੀਕ ਹੈ, ਧੰਨਵਾਦ ਭਾਜੀ, ਧੰਨਵਾਦ ਤੁਹਾਡਾ ਵੀ।
ਹਾਂਜੀ ਹਾਂਜੀ ਭਾਈ।
ਸੋ ਅੱਛਾ ਭਾਜੀ, ਪਸ਼ੂ ਅੱਜ 4 ਵਿਕਾਊ ਆ,
ਹਾਂਜੀ, ਚਾਰ, ਤਿੰਨ ਮੱਝਾਂ ਤੇ ਇੱਕ ਗਾਂ ਵੀ।
ਠੀਕ ਆ। ਡਿਊਟੀ ਦੇ ਨਾਲ ਨਾਲ ਫਿਰ ਕੰਮ ਚੱਲਦਾ ਰਹਿੰਦਾ?
ਹਾਂਜੀ ਹਾਂਜੀ ਵੀਰ ਜੀ, ਉਹ ਚੱਲਦਾ ਮਹਾਰਾਜ ਦੀ ਕਿਰਪਾ ਨਾਲ, ਚਲੋ ਜਿੱਦਾਂ ਮਹਾਰਾਜ ਕਰਾਈ ਜਾਂਦਾ ਆਪਾਂ ਕਰਨੇ।
ਬਿਲਕੁਲ ਬਿਲਕੁਲ।
ਹਾਂਜੀ
ਸੋ ਅੱਜ ਪਸ਼ੂ ਸਾਰੇ ਸੂਏ ਸਵਾਏ ਆ ਤੇ ਤਾਜ਼ੇ ਆ ਨਾ ਜੀ?
ਹਾਂਜੀ, ਸੂਏ ਸਵਾਏ ਤਾਜ਼ੇ ਆ ਭਾਜੀ, ਤਾਜ਼ੇ।
ਠੀਕ।
10 ਦਿਨ ਤੋਂ ਮਤਲਬ 7 6 7 5 6 ਬਸ ਇੱਥੇ ਹੀ ਆ। ਹਾਂਜੀ
ਹੂੰ ਹੂੰ। ਅੱਛਾ, ਤੇ ਇੱਕ ਭਾਜੀ ਆਪਣੇ ਭੈਣ ਭਰਾਵਾਂ ਨੂੰ ਨਾਮ ਦੱਸ ਦਿਓ, ਕਈ ਵਾਰ ਹੁੰਦਾ ਵੀ ਕਈ ਭੈਣ ਭਰਾਵਾਂ ਨੂੰ ਧਿਆਨ 'ਚ ਨਹੀਂ ਹੁੰਦਾ।
ਹਾਂਜੀ ਹਾਂਜੀ ਭਾਜੀ, ਮੇਰਾ ਨਾਮ ਮਨਿੰਦਰ ਸਿੰਘ ਆ, ਪਿੰਡ ਮੇਰਾ ਧੂੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਹਾਂ, ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਆਜੋ ਭਾਜੀ ਮਨਿੰਦਰ ਜੀ, ਇੱਥੋਂ ਸਟਾਰਟ ਕਰ ਲਈਏ ਆਪਾਂ।
ਹਾਂਜੀ ਭਾਜੀ।
ਵੱਡੀ ਮੱਝ ਆ ਦੋਸਤੋ ਜਿਹੜੀ ਪਹਿਲੇ ਨੰਬਰ 'ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਐਕਸਟਰਾ ਆਰਡੀਨਰੀ ਆ, ਕੱਦ ਬੁੱਤ ਚੰਗਾ, ਹਾਈਟ ਸੋਹਣੀ ਆ, ਸਾਰੇ ਬੰਨੇ ਪ੍ਰੋਪਰ ਆ, ਪਰ ਡਿਟੇਲ ਆਪਾਂ ਪੁੱਛ ਲੈਂਦੇ ਆ। ਤੇ ਸੂਈ ਨੂੰ ਕਿੰਨੇ ਕੁ ਟਾਈਮ ਹੋਇਆ ਜੀ ਇਹਨੂੰ?
ਭਾਜੀ ਇਹਨੂੰ 4 ਤੋਂ 5 ਦਿਨ ਸੂਈ ਨੂੰ ਹੋਏ ਭਾਜੀ।
4 ਤੋਂ 5 ਦਿਨ, ਠੀਕ ਆ।
ਹਾਂਜੀ ਭਾਜੀ।
ਤੇ ਬੱਚਾ ਥੱਲੇ?
ਭਾਜੀ ਇਹਦਾ ਨਾਮ ਬੱਚਾ ਕੱਟੀ ਸੀ ਤੇ ਕੱਲ ਆਉਂਦਿਆਂ ਟਾਈਮ ਕੱਟੀ ਗੱਡੀ 'ਚ ਕੱਟੀ ਗਈ ਮਾਰੇ ਦੀ।
ਅੱਛਾ ਜੀ,
ਹਾਂਜੀ ਭਾਜੀ, ਕੱਲ ਆਈ ਆਪਣੇ ਕੋਲ ਦੁਪਹਿਰੇ ਤੇ ਸ਼ਾਮੀ ਭਾਜੀ ਟੀਕੇ ਨਾਲ ਚੋਈ, ਹੁਣ ਆਪਾਂ ਜੀ ਚਵਾਈ ਨਹੀਂ ਕੀਤੀ, ਟੀਕਾ ਲਾ ਕੇ ਥੱਲੇ ਬਾਲਟੀ ਰੱਖ ਕੇ ਚੋਈ ਆ।
ਅੱਛਾ। ਹੂੰ ਹੂੰ।
ਤੇ ਬਾਕੀ ਭਾਜੀ ਬੱਚਾ ਇਹਦਾ ਮਰ ਗਿਆ ਵਾ।
ਬੱਚਾ ਮਰ ਗਿਆ ਸੀਗਾ।
ਹਾਂ, ਬੋਲਾ ਬਣਦਾ ਭਾਜੀ ਇਹਦੇ, ਬੋਲਾ ਬਣਦਾ ਭਾਜੀ।
ਅਜੇ ਬੌਲਾ ਹੀ ਆ, ਪੰਜਾਂ ਛੇਵਾਂ ਦਿਨ ਅੱਜ।
ਹਾਂਜੀ ਹਾਂ ਭਾਜੀ, ਬੋਲਾ ਵਾ, 10 ਤੋਂ 11 ਲੀਟਰ ਬੋਲਾ ਦੇ ਥੱਲੇ ਆ ਭਾਜੀ।
10 ਤੋਂ 11 ਲੀਟਰ ਜਿਹੜਾ ਦੋਸਤੋ ਬੌਲਾ ਹੈ।
ਹਾਂਜੀ,
ਤੇ ਬੱਚਾ ਕੱਲ੍ਹ ਹੀ ਸਫ਼ਰ ਦੇ ਦੌਰਾਨ ਜਦੋਂ ਆਇਆ ਪਸ਼ੂ ਟਰਾਂਸਪੋਰਟ ਰਾਹੀਂ, ਠੀਕ ਆ, ਗਰਮੀ ਵੀ ਪਾਈ ਜਾਂਦਾ ਵੱਧ ਸੀ, ਤਾਂ ਬੱਚਾ ਥੱਲਿਓਂ ਜਿਹੜਾ ਹੈਗਾ ਸੀ ਉਹ ਮਰ ਗਿਆ ਸੀਗਾ, ਠੀਕ ਆ।
ਗਰਮੀ ਬੜੀ ਭਾਜੀ, ਗਰਮੀ ਨਾਲ।
ਫਿਲਹਾਲ ਇੱਕ ਟਾਈਮ ਜਿਹੜੀ ਕੱਲ੍ਹ ਟੀਕਾ ਲਾ ਕੇ ਜਿਹੜੀ ਚੁਵਾਈ ਹੋਈ ਆ, ਸੋ ਅੱਜ ਵੀ ਜਿਹੜੀ ਦੋਸਤੋ ਹਜੇ ਚਵਾਈ ਬਾਕੀ ਸੀ, ਵੀਡੀਓ ਬਣਾਉਣ ਕਰਕੇ ਹਜੇ ਚਵਾਈ ਨਹੀਂ ਸੀ ਕੀਤੀ ਗੀ, ਹਜੇ ਚਵਾਈ ਕਿਸੇ ਪਸ਼ੂ ਦੀ ਨਹੀਂ ਹੋਈ ਗੀ, ਠੀਕ ਹੈ ਜੀ।
ਚਵਾਈ ਕਿਸੇ ਬਹੁਤ ਨਹੀਂ ਹੋਈ ਭਾਜੀ।
ਇਹ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਖੋਲ ਕੇ ਦਿਖਾਓ ਜੀ। ਸੂਆ ਤੀਜਾ ਮੰਨੀ ਹੈ ਜੀ ਇਹਨੂੰ?
ਹਾਂਜੀ ਭਾਈ, ਤੀਜਾ ਮੰਨ ਲਓ, ਚੌਥਾ ਮੰਨ ਲਓ, ਆਪਣੇ ਘਰ ਦੀ ਨਹੀਂ ਭਾਜੀ, ਆਪਾਂ ਚਲੋ ਅਗਲੀ ਸੂਝ ਬੂਝ ਜਿੰਨਾ ਮਰਜ਼ੀ ਮੰਗ ਲਿਆ, ਆਪਣੇ ਘਰ ਦੀ ਕੋਈ ਨਹੀਂ, ਆਪਾਂ ਲਿਆਂਦੀ ਆ।
ਬਿਲਕੁਲ, ਸੂਆ ਦੋਸਤੋ ਤੀਜਾ ਮੰਨ ਸਕਦੇ ਹੋ ਤੁਸੀਂ, ਠੀਕ ਆ। ਹਰ ਕਦੀ ਵੀਰ ਦੀ ਆਪੋ ਆਪਣੀ ਸੋਚ ਸਮਝਾ। ਤੇ 11 ਕਿਲੋ ਜਿਹੜਾ ਨੈਟ, ਹਾਂਜੀ
ਨੈਟ ਹਾਂਜੀ 11 ਕਿਲੋ ਨੈਟ ਆ ਭਾਜੀ।
11 ਕਿਲੋ ਨੈਟ ਬੌਲਾ ਹਜੇ ਦੋਸਤੋ ਬਣਦਾ ਹੈ, ਠੀਕ ਆ। ਆ ਵੇਖੋ ਹਾਈਟ, ਕੱਦ ਸੋਹਣਾ ਹੈ, ਠੀਕ ਆ, ਕੱਦ ਕਾਠ ਦੀ ਸੋਹਣੀ ਆ, ਵੱਡੇ ਪੱਲੇ ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਹਾਂਜੀ ਹਾਂਜੀ, ਆ ਲਓ ਜੀ। ਥੋੜਾ ਪਸ਼ੂ ਜਿਹੜਾ ਦੋਸਤੋ ਹੇਰਵਾ ਕਰ ਜਾਂਦਾ ਜਦੋਂ ਕਿਤੇ ਬੱਚਾ ਮਰਦਾ ਨਾ, ਤੇ ਐਨੀਮਲ ਹੇਰਵਾ ਕਰ ਜਾਂਦਾ ਥੋੜਾ ਜਿਹਾ। ਬਾਕੀ ਇੱਕ ਦੋ ਦਿਨਾਂ ਦੇ ਵਿੱਚ ਸੈੱਟ ਹੋ ਜਾਊਗੀ। ਫਿਲਹਾਲ ਇੱਕ ਡੰਗ ਜਿਹੜਾ ਰਾਤ ਟੀਕਾ ਲਾਇਆ ਸੀਗਾ, ਕੋਈ ਇੱਕ ਦੋ ਦਿਨ ਟੀਕਾ ਪਸ਼ੂ ਲੈ ਵੀ ਸਕਦਾ ਤੇ ਚਾੜ ਤੇ ਆ ਜਾਏਗਾ ਦੋਸਤੋ। ਕੋਈ ਇੱਕ ਦੋ ਚੌਂ ਦਿਨਾਂ 'ਚ ਚਾੜ ਤੇ ਆ ਗਿਆ ਪਸ਼ੂ ਤੇ ਖੁਸ਼ ਹੋ ਕੇ ਮਿਲਣਾ ਸ਼ੁਰੂ ਕਰ ਦੂਗਾ ਤੇ ਦੁੱਧ ਚੰਗਾ ਮੱਝ ਪਾ ਦੂਗੀ, ਠੀਕ ਆ। ਤੇ ਕਿੰਨੇ ਕੁ ਮਿਲਕ ਕਪੈਸਿਟੀ ਵਾਲੀ ਹੈ ਭਾਜੀ, ਕਿੰਨਾ ਕੁ ਇਰਾਦਾ?
ਮਿਲਕ ਭਾਜੀ 14-15 ਕਿਲੋ ਆਰਾਮ ਨਾਲ ਦਊਗੀ ਭਾਜੀ, ਐਡੀ ਮੈਂ 14-15 ਕਿਲੋ ਕੀ ਆਂਦਾ ਭਾਜੀ। ਮੈਂ ਬਹੁਤ ਵੱਡੀ ਭਾਜੀ, ਬਹੁਤ ਪੱਲੇ ਭਾਰੇ ਪੱਲੇ ਦੀ ਮੈਂ ਆ।
ਬਿਲਕੁਲ
ਹਾਂਜੀ ਭਾਜੀ, ਅੱਗੇ ਵੀ ਆਪਣੀਆਂ ਬੱਚਾ ਮਰੀਆਂ ਆਪਾਂ ਦਿੱਤੀਆਂ ਲੋਕਾਂ ਨੂੰ, ਦਿੱਤੀਆਂ ਦੋ ਤਿੰਨ ਬੰਦਿਆਂ ਨੂੰ ਵੀਰ, ਆਪਾਂ ਪਿਛਲੀ ਵੀਡੀਓ ਪਾਈ, ਬੁਰੀ ਮੱਝ ਪਾਈ ਹੈਗੀ।
ਬਿਲਕੁਲ ਜੀ ਬਿਲਕੁਲ। ਸੋ ਬਾਕੀ ਦੋਸਤੋ ਜਿੰਨਾ ਦੱਸਿਆ ਜਾਊਗਾ ਓਨਾ ਪ੍ਰੋਪਰ ਮਿਲੂਗਾ ਤੁਹਾਨੂੰ। ਕੱਲ ਬੱਚਾ ਮਰਿਆ, ਠੀਕ ਹੈ, ਸਫ਼ਰ ਦੇ ਦੌਰਾਨ।
ਤੇ ਭਾਜੀ ਦੂਰੋਂ ਨੇੜੇ ਆਉਣਾ ਲੋਕਾਂ ਨੇ, ਆਪਾਂ ਇਹ ਦੁੱਖਾਂ ਦਾ ਧੋਖਾ ਨਹੀਂ ਕਰਨਾ ਭਾਜੀ, ਧੋਖੇ ਵਾਲਾ ਨਹੀਂ ਕਰਨਾ।
ਬਾਕੀ ਥਾਣ ਥੂਣ ਚੰਗਾ, ਬਿਲਕੁਲ ਵੀਡੀਓ ਦੇ ਵਿੱਚ ਦੇਖ ਲਓ ਜੀ, ਠੀਕ ਹੈ।
ਜਿੱਦਾਂ ਮਰਜ਼ੀ ਭਾਜੀ ਕੋਈ ਤਸੱਲੀ ਕਰੇ ਆਪਣੀ, 2 ਟਾਈਮ 4 ਟਾਈਮ, ਜੋ ਅੱਜ ਚੀਜ਼ ਜਿੱਦਾਂ ਮਿਲ ਰਹੀ ਉਹ ਦੱਸੇ, ਕੱਲ੍ਹ ਨੂੰ ਰਾਤ ਸ਼ਾਮ ਨੂੰ ਪਹਾੜੇ ਤੇ ਆ ਜਾਊਗੀ, ਆਪਾਂ ਪਹਾੜੇ ਤੇ ਦੱਸਾਂਗੇ ਪਹਾੜੇ ਤੇ ਆ ਗਈ ਭਾਜੀ।
ਹੂੰ ਹੂੰ ਤੇ ਚਵਾਈ ਕਿੱਦਾਂ ਦੀ ਹੈ?
ਚਵਾਈ ਭਾਜੀ ਇੱਕ ਨੰਬਰ ਨਾ ਭਾਜੀ, ਕਿਸੇ ਗੱਲ ਦੀ ਕੋਈ ਥਣ ਵੱਧ ਘਾਟ ਕਿਸੇ ਪ੍ਰਕਾਰ ਦੀ ਕੋਈ ਭਾਜੀ ਨਹੀਂ, ਗਰੰਟੀ ਆ ਭਾਜੀ ਇਹਦੀ।
ਭੂਰ ਛੱਟਾ ਕਿਸੇ ਗੱਲੋਂ? ਹਾਂਜੀ ਠੀਕ ਆ।
ਹਾਂਜੀ
ਤੇ ਭਾਜੀ ਮਨਿੰਦਰ ਜੀ ਕਿੰਨਾ ਮੁੱਲ ਲੈਣ?
ਮੁੱਲ ਭਾਜੀ ਦਾ ਫੋਨ ਤੇ ਕਰਾਂਗੇ ਭਾਜੀ। ਮੈਂ ਤੇ ਬਹੁਤ ਮਹਿੰਗੀ ਲਿਆਂਦੀ, ਉੱਚੀ ਲਿਆਂਦੀ ਆ, ਬਾਕੀ ਟੁੱਟਣਾ ਪੈਣਾ ਹੁਣ ਵੇਖੋ, ਜੋ ਜਿੱਥੇ ਤੱਕ ਆਪਾਂ ਨੂੰ ਕੋਈ ਲੱਗੂ ਚੰਗਾ ਆਪਾਂ ਦੇ ਦਾਂਗੇ ਭਾਜੀ।
ਹਾਂ ਹੂੰ
ਮੁੱਲ ਆਪਾਂ ਇਹਦਾ ਕਰਕੇ ਨਹੀਂ ਕਰ ਸਕਦੇ ਕਿਉਂਕਿ ਭਾਜੀ ਆਪਾਂ ਖੁਦ ਬੜੀ ਉੱਚੀ ਲਈ ਮੱਝ, ਉੱਚੀ ਲਈ ਭਾਜੀ, ਵੱਡੀ ਮੈਂ ਆ, ਉੱਚੀ ਲਈ।
ਹੂੰ
ਹੁਣ ਬੱਚਾ ਕੱਲ੍ਹ ਆਪਣੇ ਕੋਲੋਂ ਮਰਿਆ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕੋਈ ਭਾਜੀ।
ਚਲੋ ਸੈੱਟ ਹੋ ਜਾਊਗੀ, ਕੋਈ ਇੱਕ ਅੱਧਾ ਤਾਂ ਟੀਕਾ ਲੈ ਕੇ ਜਾਊਗੀ, ਬਾਕੀ ਸੈੱਟ ਹੋ ਜਾਊਗੀ ਜੀ।
ਹਾਂਜੀ ਭਾਜੀ, ਉਹ ਸੈੱਟ ਹੋ ਚਲੋ ਹੁਣ ਪਾ ਦਿੰਦੇ ਆ, ਇਰਾਦਾ ਨਹੀਂ ਪਾਉਣ ਦਾ, ਚਲੋ ਪਾ ਦਿੰਦੇ ਭਾਜੀ ਹੁਣ ਆਖੀ ਦਾ ਚਲੋ।
ਹਾਂ ਹਾਂ ਹਾਂ।
ਹਾਂਜੀ ਭਾਜੀ,
ਬਾਕੀ ਦੋਸਤੋ ਇਸ ਮੱਝ ਦਾ ਮੁੱਲ ਜਿਹੜਾ ਫੋਨ ਤੇ ਕੀਤਾ ਜਾਊਗਾ। ਪੂਰੀ ਵੱਡੀ ਮੱਝ ਆ, ਠੀਕ ਆ, ਸੋਹਣੇ ਹਵਾਨੇ ਸਟਰਕਚਰ ਦੀ ਆ, ਤਕਰੀਬਨ ਕੋਈ 14 ਲੀਟਰ ਦੀ 15 ਲੀਟਰ ਦੀ ਪਾਈ ਜਾਂਦਾ ਵੀ ਤਸੱਲੀ ਹੋਊਗੀ ਵੀ ਦੁੱਧ ਪਾ ਦੂਗੀ, ਕਿਉਂਕਿ ਵੱਡੀ ਮੈਂ ਆ, ਠੀਕ ਆ।
ਜਵਾਬ ਹੀ ਦੇਵਾਂਗੇ ਸੰਧੂ ਸਾਹਿਬ, ਇਹ ਨਹੀਂ ਗੱਲ ਕੋਈ ਕਰ ਲੈ ਕੋਈ, ਜਵਾਬ ਹੀ ਦੇਵਾਂਗੇ, ਇਹ ਨਹੀਂ ਗੱਲ ਕੋਈ, ਜਵਾਬ
ਕੋਈ ਸਾਈ ਪੈਨ ਆਪਦਾ ਕਰ ਲੇ ਤੇ ਕੋਈ ਚਵਾ ਦੋਗੇ?
ਜਵਾਬ ਹੀ ਦੇਵਾਂਗੇ ਭਾਜੀ, ਜਵਾਬ ਦੀ ਗੱਲ ਕੋਈ ਜਵਾਬਾਂਗੇ ਭਾਜੀ, ਦੁੱਧ ਐਡੀ ਮੈਂ ਦੁੱਧ ਕਿੱਥੇ ਆ
ਹਾਂ ਠੀਕ ਹੈ, ਠੀਕ ਆ। ਸੋ ਇਸ ਤੋਂ ਬਾਅਦ ਦੋਸਤੋ ਇੱਕ ਦੂਜੇ ਨੰਬਰ ਤੇ ਜਿਹੜੀ ਇਹ ਮੱਝ ਆ ਗਈ ਹੈ, ਠੀਕ ਆ। ਢਾਂਚਾ ਸਰੀਰਕ ਚੰਗਾ, ਬਾਕੀ ਸਿੰਗਾਂ ਦੀ ਥੋੜ੍ਹੀ ਖੁੱਲੀ ਆ ਤੇ ਦੁੱਧ ਵਾਲੇ ਪੱਖ ਤੋਂ ਵੀ ਜਿਹੜੀ ਇਹ ਚੰਗੀ ਬਾਈ ਦੱਸਦਾ ਸੀਗਾ, ਤੇ ਸੂਈ ਤਾਜ਼ੀ ਆ ਬਿਲਕੁਲ। ਇਹ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਭਾਜੀ। ਇਹਨੂੰ ਅੱਜ ਚੌਥਾ ਪੰਜਵਾਂ ਦਿਨ ਭਾਜੀ ਸੂਈ ਨੂੰ, ਕੱਟਾ ਮਗਰ ਆ ਭਾਜੀ ਇਹਦੇ, ਔਰ ਨਾੜੂ ਤੇ ਬੱਚਾ ਵਾ, ਕੱਟਾ ਠਾਓ ਕੱਟਾ।
ਚੌਥਾ ਪੰਜਵਾਂ ਦਿਨ, ਠੀਕ ਆ। 28 ਹੈ ਬੱਚਾ, ਠਾ ਦੇ ਮਾੜਾ।
ਨਾੜੂ ਤੇ ਬੱਚਾ ਮਗਰ ਕੱਟਾ ਜੀ, ਥੱਲੇ ਕੱਟਾ ਬੱਚਾ ਜਿਹੜਾ, ਠੀਕ ਹੈ ਜੀ।
ਹਾਂਜੀ, ਕੱਟਾ
ਕੱਟਾ ਪੂਰਾ ਪਲਿਆ ਪਲਾਇਆ ਤੇ ਨਾਲ ਨਾੜੂ ਬੱਚੇ ਦੇ ਆ, ਤੁਸੀਂ ਆ ਦੇਖ ਸਕਦੇ ਹੋ, ਠੀਕ ਹੈ ਜੀ। ਨਾੜੂ ਬੱਚੇ ਦੇ ਬਿਲਕੁਲ ਨਾਲ ਅੱਜ ਚੌਥਾ ਕੁ ਦਿਨ ਆ, ਠੀਕ ਹੈ ਜੀ, ਚੌਥਾ ਦਿਨ ਆ ਤੇ ਬਿਲਕੁਲ ਚੰਗਾ ਕੱਟਾ ਮਗਰ। ਤੇ ਮੱਝ ਦਾ ਸੂਆ ਕਿੰਨਵਾਂ ਸੂਈ ਹੋਊਗੀ ਇਹ?
ਸੂਆ ਭਾਜੀ ਤੀਜਾ।
ਤੀਜਾ ਸੂਆ, ਠੀਕ ਆ।
ਹਾਂਜੀ ਭਾਜੀ,
ਤੀਜਾ ਸੂਆ ਜਿਹੜਾ ਦੋਸਤੋ ਸੂਈ ਆ। ਥਣ ਭਾਂਡਾ ਚੰਗਾ ਖਾਸਾ ਸਾਫ਼ ਆ, ਬਿਲਕੁਲ ਪੱਧਰ ਲੇਵਾ ਤੇ ਥਣ ਥੁਣ ਬੜਾ ਵਧੀਆ ਨੋਕ ਵਾਲਾ ਤੇ ਬਿਲਕੁਲ ਮੁੱਠੀ ਵਾਲਾ ਥਣ, ਸਪੇਸ ਥਣਾਂ ਦੀ ਆਪਸੀ ਚੰਗੀ ਆ।
ਬਹੁਤ ਸਾਫ ਆ ਭਾਜੀ, ਬਹੁਤ ਨਹੀਂ।
ਸੋ ਆਹ ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ।
ਦੁੱਧ ਭਾਜੀ 11-12 ਲੀਟਰ ਮਾਰ ਨਾ ਪਾਈ ਜਾਣਾ ਮੈਨੇ ਭਾਜੀ।
ਹੁਣ ਮੌਜੂਦਾ ਜਿਹੜਾ ਆਪਾਂ ਬੌਲੇ ਦੀ
ਮੌਜੂਦਾ ਭਾਜੀ 8-9 ਲੀਟਰ ਬੋਲਾ ਥੱਲੇ ਹੈਗਾ ਭਾਜੀ, 9 ਲੀਟਰ ਬੋਲਾ ਪ੍ਰੋਪਰ ਹੈਗਾ ਭਾਜੀ ਥੱਲੇ, ਦੋ ਟਾਈਮ ਚਵਾਈ ਕਰੋ।
ਬਿਲਕੁਲ 8-9। ਠੀਕ ਹੈ, ਚੁਆਈ ਚਬੂਈ ਦੀ ਚੰਗੀ ਪਰਫੈਕਟ ਹੋਣੀ, ਸਪੈਸ਼ਲ।
ਇੱਕ ਨੰਬਰ ਭਾਜੀ, ਇੱਕ ਨੰਬਰ ਚਵਾਈ। ਹਾਂਜੀ ਭਾਜੀ, ਬਹੁਤ ਸਪੈਸ਼ਲ ਚਵਾਈ ਆ।
ਠੀਕ ਹੈ ਜੀ।
ਆਪਾਂ ਅਖੀਰ ਤੇ ਤੁਹਾਨੂੰ ਧਾਰਾਂ ਸਾਰੇ ਦੇ ਮਾਰ ਕੇ ਵਿਖਾ ਦਿੰਦੇ ਜੀ ਆਪਾਂ।
ਲਓ ਜੀ, ਤੇ ਅਖੀਰ ਤੇ ਦੋਸਤੋ ਧਾਰਾਂ ਮਾਰ ਕੇ ਤੁਹਾਨੂੰ ਤਾਂ ਸਾਰੇ ਪਸ਼ੂਆਂ ਦੀ ਆਪਾਂ ਜ਼ਰੂਰ ਦਿਖਾ ਦਾਂਗੇ।
ਹਾਂਜੀ,
ਇਹ ਜ਼ਰੂਰ ਤੁਸੀਂ ਨੋਟ ਕਰ ਲਿਓ, ਜਿਹੜੇ ਵੀਰ ਨੇ ਅੱਗੇ ਖਰੀਦਦਾਰ ਨੇ ਖਰੀਦਣਾ ਪਸ਼ੂ, ਉਹ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਠੀਕ ਆ। ਤੇ ਉਹਦੇ ਵਿੱਚ ਕੀ ਹੋਊਗਾ ਵੀ ਆਪਾਂ ਪ੍ਰੋਪਰ ਤੁਹਾਨੂੰ ਧਾਰਾਂ ਮਾਰ ਕੇ ਦਿਖਾਈਆਂ ਹੋਣਗੀਆਂ, ਖੋਲ ਕੇ ਦਿਖਾ ਦਿਓ ਜੀ। ਤੇ 4 ਦਿਨਾਂ ਦੀਆਂ, 5 ਦਿਨਾਂ ਦੇ, 4 5 5 ਦਿਨਾਂ ਦੇ ਜਿਹੜੇ ਦੋਸਤੋ ਚਾਰੇ ਪਸ਼ੂ ਸੂਏ ਨੇ, ਬਿਲਕੁਲ ਤਾਜ਼ੇ ਨੇ, ਠੀਕ ਆ। ਥਣ ਭਾਂਡੇ ਤੇ ਬੜੇ ਸਾਫ਼ ਨੇ। ਬਾਕੀ ਤਸੱਲੀ ਤੁਸੀਂ ਕਰ ਲਿਓ, ਜਿਹੜੇ ਵੀਰ ਨੇ ਰਕਮ ਖਰਚ ਕਰਨੀ ਹੈ, ਠੀਕ ਆ ਜੀ। ਆਪਦੀ ਤਸੱਲੀ ਕਰ ਲਿਓ, ਜਿੰਨਾ ਦੱਸਿਆ ਜਾਊਗਾ ਜਾਂ ਜੋ ਦਿਖਾਇਆ ਜਾਂਦਾ ਉਹਨੂੰ ਵੈਰੀਫਾਈ ਕਰਨਾ ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਤਸੱਲੀ ਹੈ।
ਹੌਲੀ
ਹੌਲੀ ਹੌਲੀ, ਹਾਂ ਆ ਲਓ ਜੀ,
ਆਈਏ ਭਾਈ।
ਲਓ ਜੀ। ਬਾਕੀ ਆਹ ਥਣ ਜਿਹੜੇ ਦੋਸਤੋ ਤੁਸੀਂ ਬਿਲਕੁਲ ਨਜ਼ਦੀਕ ਤੋਂ ਕਲੋਜ਼ ਤੋਂ ਦੇਖ ਸਕਦੇ ਹੋ, ਠੀਕ ਆ। ਚਾਰੇ ਥਣਾਂ ਦਾ ਆਪਸੀ ਤਾਲਮੇਲ, ਵਿੱਥ ਵਿਰਲ ਸਾਈਜ਼, ਠੀਕ ਹੈ ਜੀ। ਤੇ ਠੀਕ ਆ। ਅੱਛਾ ਭਾਜੀ ਮਨਿੰਦਰ ਜੀ, ਫਿਰ ਕੀ ਡਿਮਾਂਡ ਇਹਦੀ ਕਿੰਨੀ ਹੈ ਲੈਣ ਦੇਣ?
ਡਿਮਾਂਡ ਭਾਜੀ ਬੋਲੇ ਦਾ 70 ਤੇ ਭਾਜੀ ਇਹ 2 ਘੱਟ 70 ਹੀ ਦੇਣਾ।
ਆ ਦੋ ਘੱਟ, ਡਿਮਾਂਡ 70 ਆ, ਵਿੱਚੋਂ ਦੋ ਲੈਸ।
ਹਾਂਜੀ ਭਾਜੀ, 70, 2 ਘੱਟ 70, ਦੋ ਛੋੜ ਕਰ ਦਾਂਗੇ ਭਾਜੀ ਤੁਹਾਨੂੰ। ਬਾਕੀ ਭਾਜੀ ਮੈਂ ਇੱਥੇ ਆਓ, ਆਪਣੀ ਤਸੱਲੀ ਕਰੋ, ਚੋ ਕੇ ਵੇਖੋ ਭਾਜੀ। ਫੇਰ ਮੈਂ ਤਾਂ ਕਹਿੰਦਾ ਆਪਾਂ ਆਨਲਾਈਨ ਮੰਗਾਉਣੇ ਨਾ, ਉਹਦੇ ਨਾਲ ਭਾਜੀ ਇੱਥੇ ਆਓ, ਆਪਣਾ ਟਾਈਮ ਕੱਢੋ, ਨਹੀਂ ਤੇ ਆਨਲਾਈਨ ਚਵਾਈ ਕਰਾਓ ਆਪਣੀ, ਫੇਰ ਤਸੱਲੀ ਨਾਲ ਪਸ਼ੂ ਖੜੋ ਭਾਜੀ।
ਬਿਲਕੁਲ ਜੀ।
ਆਪਾਂ ਮੈਂ ਵੀ ਖੁਦ ਸ਼ਾਮਲ ਆ, ਮੈਂ ਵੀ ਗਲਤੀਆਂ ਕਰਦਾ, ਮੈਂ ਵੀ ਮੰਗਾ ਲੈਂਦਾ, ਪਰ ਨਹੀਂ ਭਾਜੀ, ਖੁਦ ਜਿਹੜਾ ਆਪਾਂ ਪਸ਼ੂ ਖੁਦ ਚੋ ਕੇ ਲੈ ਲੈਣਾ, ਉਹਦੇ ਨਾਲ ਦੀ ਤਸੱਲੀ ਕਦੇ ਨਹੀਂ ਭਾਜੀ।
ਇੱਕ ਗੱਲ ਭਾਜੀ ਮਨਿੰਦਰ ਜੀ, ਅੱਖਾਂ ਮੀਚ ਕੇ ਪਸ਼ੂ ਮੰਗਾ ਲੈਂਦੇ ਹੋਊਗੇ, ਤੁਸੀਂ ਵੀ ਮੰਗਾਇਆ ਹੋਊਗਾ ਤੇ ਧੋਖਾ ਵੀ ਹੁੰਦਾ ਹੈ,
ਮੈਂ ਮੰਗਾਏ ਭਾਜੀ ਤੋਂ ਹੁੰਦੇ ਧੋਖੇ ਭਾਜੀ, ਦੁੱਖ ਹੁੰਦਾ ਭਾਜੀ, ਪੈਸੇ ਲਾ ਕੇ ਨਾ ਫਿਰ ਦੁੱਖ ਹੁੰਦਾ ਭਾਜੀ।
ਦੁੱਖ ਹੁੰਦਾ।
ਜਦੋਂ ਆਪਾਂ ਦੱਸਦੇ, ਹੁਣ ਮੈਂ ਦੱਸੀ ਜਾਂਦਾ ਵਾਂ ਦੁੱਧ, ਜੇ ਦੁੱਧ 4 ਕਿਲੋ ਦਊਗੀ ਫਿਰ ਤੁਸੀਂ ਕੀ ਕਰੋਗੇ ਦੱਸੋ?
ਬਿਲਕੁਲ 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 ਬਿਲਕੁਲ।
ਹਾਂਜੀ ਭਾਜੀ, ਆਪਣੀ ਤਸੱਲੀ ਕਰੋ, ਮੈਂ ਤਾਂ ਕਹਿੰਦਾ। ਹਾਂਜੀ ਭਾਜੀ, ਤਸੱਲੀ ਕਰਕੇ ਮਾਲ ਲਓ ਭਾਜੀ।
ਲਓ ਵੀ ਦੋਸਤੋ, ਵਪਾਰੀ ਹੋਣ ਦੇ ਨਾਤੇ ਵੀ ਵੀਰ ਕਹਿੰਦਾ ਵੀ ਤਸੱਲੀ ਆਪਦੀ ਕਰੋ, ਕਿਉਂਕਿ ਪਸ਼ੂ ਤੁਰ ਫਿਰ ਕੇ ਕੁਝ ਖਰੀਦੇ ਜਾਂਦੇ ਆ, ਕੁਝ ਇਸੇ ਤਰ੍ਹਾਂ ਵੀਡੀਓ ਵੇਖ ਕੇ ਵੀ ਪਸ਼ੂ ਖਰੀਦੇ ਜਾਂਦੇ ਆ ਵਪਾਰੀ ਵੀਰਾਂ ਦੁਆਰਾ ਵੀ। ਤੇ ਉਹਨਾਂ ਦੁਆਰਾ ਵੀ ਕਹਿਣਾ ਵੀ ਆਪਦੀ ਤਸੱਲੀ ਆ ਤੁਸੀਂ ਜਿਹੜੇ
ਖੁਦ ਨੌਕਰੀ ਵਾਲੇ ਖੁਦ ਮੰਗਾ ਲੈਣੇ ਭਾਜੀ ਖੁਦ।
ਬਿਲਕੁਲ, ਬਿਲਕੁਲ। ਜਦੋਂ ਕਿਤੇ ਔਨ ਡਿਊਟੀ ਤੇ ਹੁੰਦੇ ਹੋ।
ਹਾਂਜੀ ਭਾਜੀ, ਇਹ ਸਾਰੇ ਪਸ਼ੂਆਂ ਦੀ ਆਪਾਂ ਦੋ ਦੋ ਤਿੰਨ ਤਿੰਨ ਟਾਈਮ ਚਵਾਈ ਕਰੇ, ਉਹਦੀ ਇੱਕ ਟਾਈਮ ਹੋਈ ਆ, ਇਹਨਾਂ ਦੀ ਆਪਾਂ ਚਵਾਈ ਤਿੰਨ ਤਿੰਨ, ਦੋ ਦੋ ਤਿੰਨ ਤਿੰਨ ਹੋਈ ਕਰਦੇ ਹਾਂ, ਆਪਾਂ ਦੀ ਗਰੰਟੀ ਦੁੱਧ ਵੀ ਨਾ ਦੁੱਧ ਹੈਗਾ। ਹਾਂਜੀ ਭਾਜੀ।
ਬਿਲਕੁਲ। ਤੇ 70,000 ਦੇ ਵਿੱਚੋਂ ਦੋਸਤੋ 2000 ਲੈਸ ਹੋ ਜੂਗੀ, ਠੀਕ ਆ, 68,000 ਦੀ। ਹਾਂ ਜੀ।
ਬਾਕੀ ਵੀਰ ਫੋਨ ਕਰਕੇ ਮਾਨਤਾਨ ਕਰ ਲਾਂਗੇ ਵੀ ਜਿੱਦਾਂ ਵੀ ਹੋਊ ਕਰਾਂਗੇ, ਕੋਈ ਗੱਲ ਨਹੀਂ ਜੀ।
ਠੀਕ ਆ, ਵਿੱਚੋਂ ਮਾਨਤਾਨ ਹੋਰ ਜਿਹੜਾ ਦੋਸਤੋ ਮੌਕੇ ਦਾ ਹੋ ਜਾਊਗਾ, ਠੀਕ ਆ।
ਹਾਂਜੀ।
ਬਾਕੀ ਥਣ ਭਾਂਡਾ ਸਾਰੇ ਪਾਸਿਓਂ ਤੁਸੀਂ ਦੇਖ ਲਓ, ਪੂਰੀ ਤਸੱਲੀ ਬਖਸ਼ ਆ, ਠੀਕ ਆ ਜੀ। ਤੇ ਚਵਾਈਆਂ ਵੀ ਤੁਹਾਨੂੰ ਕਰਕੇ ਦਿਖਾ ਦਾਂਗੇ। ਇਸ ਤੋਂ ਬਾਅਦ ਇੱਕ ਅੱਗੇ ਹੋਰ ਜਿਹੜੀ ਮੱਝ ਆ ਗਈ, ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਬਾਕੀ ਫੇਸ ਕੁਆਲਿਟੀ, ਸਿੰਗਾਂ ਦਾ ਬਿਲਕੁਲ ਬਣਤਰ ਜਿਹੜੀ ਮੂੰਹ ਮੱਥੇ ਤੋਂ ਆ ਦੇਖ ਲਓ, ਠੀਕ ਆ। ਤੇ ਬਿਲਕੁਲ ਇਹ ਵੀ ਤਾਜ਼ੀ ਸੂਈ ਆ। ਤੇ ਸਮਾਂ ਇਹਨੂੰ ਕਿੰਨਾ ਹੋ ਗਿਆ ਜੀ?
ਸਮਾਂ ਭਾਜੀ ਇਹਨੂੰ ਵੀ ਅੱਜ ਤੋਂ 3 ਤੋਂ 4 ਦਿਨ ਹੋ ਗਏ। ਉਹ ਕੱਟੀ ਇਹਦੇ ਮਗਰ ਭਾਜੀ, ਉਹ ਵੀ ਨਾੜੂ ਦੇ ਬੱਚਾ, ਹਾਂਜੀ, ਨਾੜੂ ਦੇ ਬੱਚਾ ਨਾਲ ਭਾਜੀ।
ਮਗਰ ਇਹਦੇ ਕੱਟੀ ਆ। ਨਾੜੂ ਤੇ ਬਿਲਕੁਲ ਬੱਚਾ ਨਾਲ ਆ, ਮਗਰ ਕੱਟੀ ਆ। ਦਿਨ 3-4 ਦਿਨ ਹੀ?
4-5 ਦਿਨ ਭਾਜੀ, ਹਾਂਜੀ।
ਕੋਈ ਸੂਆ ਇਹਦਾ ਤੀਜਾ?
ਤੀਜਾ ਲਾ ਲਓ, ਚੌਥਾ ਲਾ ਲਓ ਭਾਜੀ, ਆਪਣੇ ਘਰ ਦੇ ਤੇ ਕੋਈ ਵੀ ਨਹੀਂ ਗਏ, ਤਾਂ ਘਰ ਦੇ ਉਹ ਤੇ ਦੂਜਾ ਹੀ ਜਾਂਦੇ ਆ, ਆਪਾਂ ਨੇ ਚਲੋ ਦੇਣੀ ਆ ਆਪਾਂ।
ਚਲੋ ਜਦੋਂ ਅੱਗੋਂ ਖਰੀਦਣਾ ਉੱਥੋਂ ਫਿਰ ਘਰ ਵਾਲੇ ਦੂਜਾ ਹੀ ਕਹਿੰਦੇ ਆ।
ਦੂਜਾ ਹੀ ਹੁੰਦਾ ਵਾ।
ਪਰ ਇੱਥੇ ਜਿਹੜੀ ਦੋਸਤੋ ਸੋਚ ਸਮਝ, ਜਿਹੜੇ ਵੀਰ ਨੇ ਖਰੀਦਣਾ ਤੀਜਾ ਮੰਨ ਕੇ ਖਰੀਦ ਲਓ, ਚੌਥਾ ਮੰਨ ਕੇ ਖਰੀਦ ਲਓ, ਠੀਕ ਆ ਜੀ, ਤੀਜਾ ਮੰਨ ਕੇ ਖਰੀਦ ਲਓ, ਉਹ ਤੁਹਾਡੀ ਆਪਦੀ ਸੋਚ ਸਮਝ ਆ। ਤੇ ਥੱਲੇ ਬੱਚਾ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਮਗਰ ਇਹਦੇ ਕੱਟੀ ਆ। ਆਹ ਦੇਖੋ ਜੀ, ਠੀਕ ਆ, ਨੀਲੀ ਦੇ ਵਿੱਚ ਪੈਂਦੀ ਆ, ਥੋੜੀ ਥੋੜੀ ਕੱਟੀ ਆ। ਨਾ ਵੇਖੋ, ਅੱਖ ਉੱਖ ਬਿੱਲੀ ਆ, ਮੱਥਾ ਬੱਲਾ, ਮਗਰਲੇ ਪੈਰ ਵਾਈਟ ਤੇ ਨੀਲੀ ਦੀ ਮਗਰ ਕੱਟੀ ਆ, ਠੀਕ ਹੈ ਜੀ। ਠੋਡੀ ਦੇ ਵੀ ਜਿਹੜਾ ਬਿਲਕੁਲ ਵਾਈਟ ਨਾ ਨਿਸ਼ਾਨ ਹੈਗਾ ਇਹਦੇ, ਤੇ ਨਾੜੂ ਬੱਚੇ ਦੇ ਬਿਲਕੁਲ ਨਾਲ ਆ। ਤੇ ਹੁਣ ਇਹਦੇ ਕੋਲ ਬੌਲਾ ਹੀ ਹੈ ਫਿਰ?
ਹਾਂਜੀ ਸੰਧੂ ਸਾਹਿਬ, 10 ਕਿਲੋ ਬੋਲਾ ਆਪਾਂ ਚਵਾ ਕੇ ਦਵਾਂਗੇ ਦੋ ਟਾਈਮਾਂ ਦੀ, ਤਸੱਲੀ ਕਰੇ ਆਪਣੀ ਆਣ ਕੇ।
10 ਕਿਲੋ?
ਹਾਂਜੀ, 10 ਕਿਲੋ ਭਾਜੀ।
ਮੌਜੂਦ ਜਿਹੜਾ ਹੈ ਜੀ?
ਮੌਜੂਦ ਭਾਜੀ, ਹਾਂਜੀ, ਹਾਜ਼ਰ ਭਾਜੀ।
ਠੀਕ ਹੈ, ਮੌਜੂਦ ਜਿਹੜਾ ਦੋਸਤੋ ਬੌਲਾ 10 ਕਿਲੋ ਆ, ਠੀਕ ਆ, ਜਿਹੜਾ ਚਵਾ ਦੇਣਾ।
ਸੰਧੂ ਸਾਹਿਬ, ਇਹਨੂੰ ਬੱਚਾ ਲੱਗ ਗਿਆ ਇਹ ਕਰਕੇ ਪਸਮੀ, ਇਹ ਨਹੀਂ ਆਖੋ ਵੀ ਕਈ ਰਾਤ ਨਹੀਂ ਚੋਈ, ਉਹ ਗੱਲ ਹੈ, ਇਹਨੂੰ ਬੱਚਾ ਲੱਗਾ ਸੀਗਾ, ਹੁਣ ਸਵੇਰੇ ਬੱਚਾ ਲੱਗ ਗਿਆ ਖੁੱਲ ਕੇ, ਇਹ ਕਰਕੇ ਥਣਾ ਥਣਾ ਚਾਹੀਏ ਭਾਜੀ।
ਪਸਮਾ ਹੋਇਆ ਹੈ।
ਹਾਂਜੀ, ਪਸਮਾ ਹੋਇਆ।
ਲਓ ਜੀ, ਠੀਕ ਆ। ਜਿਹੜੀ ਦੋਸਤੋ ਕੋਈ ਨਾਲ ਗੱਲ ਕਲੀਅਰ ਕਰਨ ਵਾਲੀ ਆ, ਉਹ ਵੀ ਆਪਾਂ ਜ਼ਰੂਰ ਨਾਲ ਦੀ ਨਾਲ ਕਰੀ ਜਾਵਾਂਗੇ। ਤੇ ਖੋਲ ਕੇ ਦਿਖਾ ਦਈਏ ਜਿਹਨੂੰ ਇੱਕ ਵਾਰੀ?
ਹਾਂਜੀ।
ਆਹੋ, ਦਿਖਾ ਦਿਓ। ਸੋ ਬਾਕੀ ਥਣ ਲੇਵਾ, ਪੂਰਾ ਸਰੀਰਕ ਢਾਂਚਾ ਜਿਹੜਾ ਦੋਸਤੋ ਮੱਝ ਦਾ ਤੁਸੀਂ ਆ ਦੇਖ ਸਕਦੇ ਹੋ। ਬਾਕੀ ਚੋ ਪਸਵਾ ਇੱਕ ਇੱਕ ਸਾਰ ਹੈ ਜੀ ਸਾਰਾ?
ਹਾਂਜੀ ਭਾਜੀ, ਇੱਕ ਨੰਬਰ ਭਾਜੀ।
ਠੀਕ ਹੈ। ਬਾਕੀ ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਸਾਫ਼ ਆ ਤੇ ਸੱਜੇ ਤੇ ਖੱਬੇ ਬਹਿਣੀ ਵਾਲੇ ਪਾਸਿਓਂ ਥਣਾਂ ਦੇ ਵਿੱਚ ਵਿੱਥ ਕਾਫੀ ਜ਼ਿਆਦੀ ਆ। ਬੇਸ਼ੱਕ ਅਗਲੇ ਤੇ ਮਗਰਲੇ ਥਣ ਥੋੜੇ ਜਿਹੇ ਕਲੋਜ਼ ਰੱਖਦੀ ਆ, ਨੇੜੇ ਰੱਖਦੀ ਆ। ਹਾਂਜੀ।
ਬਾਕੀ ਅੱਜ ਦੋਸਤੋ ਚੌਥੇ ਪੰਜਵੇਂ ਦਿਨ ਦੇ ਦੌਰਾਨ 10 ਕਿਲੋ ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਬੌਲਾ ਹੀ ਬਣਦਾ ਤਕਰੀਬਨ, ਜਿਹੜਾ ਕਿਸੇ ਵੀਰ ਨੇ ਚਵਾਈ ਕਰ ਲੈਣੀ ਹੈ, ਠੀਕ ਹੈ ਜੀ। ਠੀਕ ਹੈ ਜੀ। ਸੋ ਭਾਜੀ ਮਨਿੰਦਰ ਜੀ, ਕਿੰਨਾ ਮੁੱਲ ਇਸ ਮੱਝ ਦਾ? ਤੀਜੇ ਨੰਬਰ ਤੇ ਜਿਹੜੀ ਆਪਾਂ ਦਿਖਾਤੀ ਹੈ।
ਮੁੱਲ ਭਾਜੀ ਇਹਦਾ ਵੀ ਮੁੱਲ 70 ਜੀ। ਤੇ ਕੋਈ ਮਾਨਤਾਨ ਕਰ ਦਾਂਗੇ, 3000 ਰੁਪਇਆ ਛੋੜ ਕਰ ਦਾਂਗੇ ਜੀ ਭਾਜੀ।
70 ਦੇ ਵਿੱਚੋਂ?
ਹਾਂਜੀ ਭਾਜੀ।
ਠੀਕ ਹੈ ਜੀ, ਬਿਲਕੁਲ ਜਿਹੜਾ ਦੋਸਤੋ ਭਾਅ ਦੇ ਵਿੱਚ ਆ, ਰੇਟ ਵਾਜਬ ਨੇ, ਠੀਕ ਆ, ਚੀਜ਼ਾਂ ਚੰਗੀਆਂ ਨੇ, ਤਸੱਲੀਆਂ ਤੁਸੀਂ ਕਰ ਲਿਓ ਆਣ ਕੇ। ਬਿਲਕੁਲ ਬੌਲੇ ਦੇ ਉੱਪਰ ਨੇ, ਜਿਹੜੀ ਬੌਲੇ ਦੇ ਉੱਪਰ ਕਹੀ ਜਾਊਗੀ ਚੀਜ਼, ਉਹ ਬੌਲੇ ਦੇ ਵਿੱਚ।
ਬੋਲੇ ਭਾਜੀ ਬਣਾ ਕੇ ਵਿਖਾਵਾਂਗੇ, ਇਹ ਨਹੀਂ ਆਖਾਂਗੇ ਵੀ ਬੋਲਾ ਬੋਲਾ ਬਣ ਕੇ ਫੁੱਟਾਂ ਵਾਲਾ ਬੋਲਾ ਖਵਾ ਕੇ ਦਿਖਾਵਾਂਗੇ ਤੇ ਬੋਲਾ ਬਣ ਰਿਹਾ ਭਾਜੀ। ਇਹ ਨਹੀਂ ਵੀ ਆਖਾਂਗੇ ਜੇ ਆਖਾਂਗੇ ਵੀ ਨਾੜੂ ਨਾਲ ਆ ਤੇ ਸਾਂਭ ਸਾਂਭ ਰੱਖੇ ਭਾਜੀ।
ਬਿਲਕੁਲ ਬਿਲਕੁਲ ਬਿਲਕੁਲ। ਸੋ ਚੌਥੇ ਪੰਜਵੇਂ ਦਿਨ ਦੇ ਦੌਰਾਨ ਆ ਜਿਹੜਾ ਦੋਸਤੋ ਤੇ ਬੌਲਾ ਬਣਦਾ, ਫਿਲਹਾਲ ਜਿੰਨਾ ਦੱਸਿਆ ਗਿਆ ਉਹਨੂੰ ਵੈਰੀਫਾਈ ਜ਼ਰੂਰ ਕਰ ਲਿਓ, ਠੀਕ ਆ ਜੀ। ਤੇ ਇਹ 70,000 ਦੇ ਵਿੱਚੋਂ ਸਿੱਧੀ ਜਿਹੜੀ ਆ ਦੋਸਤੋ 3000 ਰੁਪਈਆ ਛੋਟ ਇਸ ਮੱਝ ਦੀ ਆ ਤੀਜੇ ਨੰਬਰ ਤੇ। ਇੱਕ ਤੁਹਾਨੂੰ ਵਹਿੜ ਦਿਖਾ ਦਿੰਨੇ ਆ, ਠੀਕ ਆ। ਇਹ ਵੀ ਵਹਿੜ ਮੈਨੂੰ ਲੱਗਦਾ ਵੀ ਤਾਜ਼ੀ ਸੂਈ ਸਵਾਈ ਆ।
ਤਾਜੀ ਆ ਭਾਜੀ, ਇੱਕ ਦਿਨ ਦੀ ਸੂਈ ਭਾਜੀ।
ਇੱਕ ਦਿਨ ਦੀ ਸੂਈ ਆ। ਬੱਚਾ ਵੱਛਾ ਥੱਲੇ?
ਬੱਚਾ ਮੁੰਡਾ।
ਵੱਛਾ ਹੈ। ਆਪ ਦੂਜੇ ਸੂਏ ਹੋਊਗੀ?
ਦੂਜੇ ਭਾਈ, ਦੂਜੇ।
ਠੀਕ ਹੈ, ਆਹ ਵੇਖੋ ਜੀ, ਠੀਕ ਆ, ਦੂਜਾ ਸੂਆ ਦੋਸਤੋ, ਠੀਕ ਆ। ਸਿੰਗ ਬੇਸ਼ੱਕ ਥੋੜ੍ਹੇ ਥੋੜ੍ਹੇ ਹੈਗੇ ਆ, ਬਾਕੀ ਠੰਡੀ ਧੀਰੀ ਪੂਰੀ ਹੈ।
ਠੰਡੀ ਧੀਰੀ ਪੂਰੀ ਭਾਜੀ, ਉਹ ਨਹੀਂ ਗੱਲ ਕੋਈ, ਉਹ ਜਿੱਦਾਂ ਮਰਜ਼ੀ ਹੱਥ ਹੁੱਥ ਫੇਰੋ, ਕੋਈ ਗੱਲ ਨਹੀਂ ਹੈਗੀ।
ਹਾਂ, ਆਹ ਲਓ ਜੀ,
ਇਹ ਨਹੀਂ ਗੱਲ ਵੀ ਕੋਈ ਸ਼ੁਕਰ ਵਾਲਾ ਕੰਮ ਨਹੀਂ ਭਾਜੀ।
ਲਓ ਜੀ।
ਥਣ ਬਹੁਤ ਚੰਗਾ ਭਾਜੀ, ਚਵਾਈ ਸਪੈਸ਼ਲ ਲੱਗੀ, ਸਪੈਸ਼ਲ ਚਵਾਈ ਲੱਗੀ।
ਥਣ ਥੁਣ ਜਿਹੜਾ ਦੋਸਤੋ ਪੂਰਾ ਟੌਰੀ ਆ, ਵੇਖੋ ਬਿਲਕੁਲ ਨੋਕ ਵਾਲਾ ਤਿੱਖਾ ਥਣ ਆ ਤੇ ਸਪੇਸ ਜਿਹੜੀ ਤੁਹਾਡੇ ਸਾਹਮਣੇ ਆ, ਬਲੈਡਰ ਵਾਂਗੂ ਜਿਹੜਾ ਦੋਸਤੋ ਇੱਕ ਹਵਾਨੇ ਦਾ ਸਾਈਜ਼ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਜਿੰਨਾ ਕੁ ਅੱਗੇ ਨੂੰ ਆ ਓਨਾ ਕੁ ਬਣਾ ਥਣਾ ਜਿਹੜਾ ਬੈਕ ਸਾਈਡ ਉੱਭਰ ਕੇ ਸਾਹਮਣੇ ਦਿਖਾਈ ਦੇ ਰਿਹਾ। ਆਹ ਦੇਖੋ, ਬਾਕੀ ਥੋੜ੍ਹੀ ਭਲ ਹੈਗੀ ਹੈ ਜੀ, ਹੈ ਨਾ ਜੀ?
ਭਾਲ ਹੈਗੀ ਭਾਜੀ, ਭਾਲ ਹੈਗੀ ਭਾਜੀ।
ਭਲ ਹੈਗੀ ਆ, ਠੀਕ ਆ।
ਜਿਹੜੀ ਚੀਜ਼ ਹੈਗੀ ਭਾਜੀ ਉਹ ਦਿਖਣੀ ਆ, ਲੋਕਾਂ ਵੀ ਆਖਣਾ ਹੈਗੀ ਪਹਿਲਾਂ ਹੈਗੀ ਭਾਜੀ, ਭਾਲ ਹੈਗੀ ਹੈ।
ਬਿਲਕੁਲ। ਤੇ ਬੌਲਾ ਅੱਜ ਦੂਜੇ ਕੁ ਦਿਨ ਦੇ ਵਿੱਚ ਹੀ ਹੈ ਫਿਰ?
ਹਾਂਜੀ ਭਾਜੀ, ਦੂਜੇ ਦਿਨ ਜੀ।
ਬੌਲਾ ਕਿੰਨਾ ਕੁ ਚੋਇਆ ਫਿਰ? ਦੋ
ਭਾਜੀ 8 ਕਿਲੋ ਮੰਨ ਕੇ ਚੱਲੋ ਆਪਾਂ, ਖਾਲੀ ਆਪਾਂ ਵੀ ਨਹੀਂ ਕੀਤੀ ਭਾਜੀ, ਇੱਕ ਖਾਲੀ ਵੈੜ ਕਰਕੇ ਨਹੀਂ ਕੀਤੀ ਅਜੇ ਤੱਕ।
ਹਜੇ ਖਾਲੀ ਨਹੀਂ ਹੈ ਨਾ?
ਹਾਂ, ਖਾਲੀ ਨਹੀਂ ਭਾਜੀ, 8 ਕਿਲੋ ਬੋਲਾ।
ਕੋਈ ਦੋ ਕੁ ਡੰਗ ਦੀ ਚਵਾਈ, ਤਿੰਨ ਕੁ ਡੰਗ ਦੀ?
ਦੋ ਡੰਗ ਭਾਜੀ, ਕੱਲ ਸਵੇਰ ਦੀ ਕੱਲ ਸ਼ਾਮ ਦੀ ਚਵਾਈ ਹੋਈ ਪਰਸੋਂ ਰਾਤ।
ਕੱਲ੍ਹ ਸਵੇਰੇ, ਕੱਲ੍ਹ ਸ਼ਾਮ ਦੀ, ਅੱਜ ਹਜੇ ਬਾਕੀ ਹੈ ਨਾ?
ਹਾਂਜੀ, ਅੱਜ ਬਾਕੀ ਆ ਚੋਣੀ।
ਅੱਜ ਮਾਰਨਿੰਗ ਦੀ ਚਵਾਈ ਹਜੇ ਜਿਹੜੀ ਦੋਸਤੋ ਬਾਕੀ ਆ, ਦੋ ਡੰਗ ਚਵਾਈ ਹੋਈ ਆ, ਕੋਈ 8 7 8 8 ਦੇ ਦਰਮਿਆਨ ਹਜੇ ਬਿਲਕੁਲ ਬੌਲਾ ਆ, ਠੀਕ ਆ। ਤੇ ਖੋਲ ਕੇ ਦਿਖਾਓ ਜੀ, ਇਹਨੂੰ ਵੀ ਦਿਖਾ ਦਈਏ, ਠੀਕ ਆ। ਸੂਆ ਦੂਜਾ, ਥੱਲੇ ਬੱਚਾ ਜਿਹੜਾ ਵੱਛਾ ਹੈ, ਮੇਲ ਕਾਫ ਆ, ਠੀਕ ਆ। ਤੇ ਸੀਲ ਸਲੱਗ ਪੂਰੀ ਆ, ਕੋਈ ਡਰਾਕਲ ਭਜਾਕਲ ਜੀ ਉਹ ਨਹੀਂ ਹੈਗੀ, ਵੇਖੋ।
ਲਓ ਜੀ, ਠੀਕ ਆ। ਬਾਕੀ ਥਣ ਜਿਹੜਾ ਜ਼ਰੂਰ ਜਿਹੜਾ ਦੋਸਤੋ ਮੈਂਸ਼ਨ ਕਰ ਦਿੰਦੇ ਆ, ਥਣ ਇੱਕ ਵਾਰੀ ਫਿਰ ਜ਼ਿਕਰ ਕਰ ਦਿੰਦੇ ਆ ਵੀ ਥਣ ਠੀਕ ਆ, ਪੂਰਾ ਮੁੱਠੀ ਵਾਲਾ ਥਣ ਆ, ਠੀਕ ਆ ਜੀ। ਲਓ ਜੀ, ਬਾਕੀ ਸੱਜੇ ਖੱਬਿਓਂ ਬਹਿਣੀ ਵਾਲੇ ਪਾਸਿਓਂ ਸਾਰੇ ਬੰਨਿਓ ਤੁਸੀਂ ਆ ਨੋਟ ਕਰ ਸਕਦੇ ਹੋ। ਠੀਕ ਆ। ਤੇ ਭਾਜੀ ਫਿਰ ਮਨਿੰਦਰ ਜੀ, ਕਿੰਨਾ ਕੁ ਮੁੱਲ ਇਸ ਵੈੜ ਦਾ?
ਸੰਧੂ ਸਾਹਿਬ, ਵੱਛੀ ਬੜੀ ਚੰਗੀ ਆ, 14-15 ਕਿਲੋ ਦੁੱਧ ਆਰਾਮ ਨਾਲ ਪਾ ਦਿਆ ਕਰਨਾ ਭਾਜੀ। ਇਹਦੀ ਕੋਈ ਨਹੀਂ ਗੱਲ, ਕੋਈ ਸ਼ੁਕਰ ਤੇ ਹੈ ਨਹੀਂ ਕਿ ਜਿੱਦਾਂ ਕੋਈ ਪਸ਼ੂ ਨੂੰ ਜਿੱਦਾਂ ਮਰਜ਼ੀ ਹੱਥ ਫੇਰੀ, ਉਹਨੇ ਲੱਤਾਂ ਮਾਰਨੀਆਂ ਭਾਜੀ।
ਹੂੰ।
ਹੈ ਭਾਜੀ, ਬਹੁਤ ਚੰਗੀ ਵੱਛੀ ਆ। ਮੁੱਲ ਭਾਜੀ ਇਹਦਾ 32,000, 28,000 ਦੀ ਦੇ ਦਾਂਗੇ।
28,000 ਦੀ।
ਹਾਂਜੀ ਭਾਜੀ, ਬਾਕੀ ਕਰ ਲਾਂਗੇ ਮਾਣ ਤਾਣ। 15-16 ਕਿਲੋ ਵੱਛੀ ਨੇ ਆਰਾਮ ਨਾਲ ਦੁੱਧ ਦੇਣਾ ਭਾਜੀ, ਜਿੱਦਾਂ ਮਰਜ਼ੀ ਕਰੀਏ। ਇਹ ਗਰਮੀ ਤੋਂ ਰਹਿ ਤਾਂ ਕੋਈ ਗਰਮੀ ਨਹੀਂ ਬਣਾਉਣੀ ਭਾਜੀ। ਦੋਗਲੀ ਦੋਗਲਾਪਨ ਮੱਝ ਚ ਕੋਈ ਉਹ ਨਹੀਂ।
ਬਿਲਕੁਲ। ਕ੍ਰੋਸ ਆ ਜਿਹੜੀ ਦੋਸਤੋ ਦੋਗਲੀ ਆ, ਠੀਕ ਆ, ਕ੍ਰੋਸ ਆ।
ਸਿੰਘ ਆ ਭਾਜੀ, ਸਿੰਗ ਨਾ ਹੁੰਦੇ ਤੇ ਇਹਦਾ ਹੀ ਮੁੱਲ ਆਪਾਂ 40,000 ਰੁਪਈਆ ਜਾਣਾ।
ਹੂੰ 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 ਹੂੰ।
ਫਿਰ ਕੀ ਫਾਇਦਾ ਉਹ ਮੁੜ ਕੇ ਜੀ।
ਲਓ ਜੀ, ਠੀਕ ਆ। ਬਾਕੀ ਜਿਹੜਾ ਦੋਸਤੋ ਬੱਚੇ ਨਾਲ ਦੀ ਨਾਲ ਛੱਡ ਕੇ ਥੋੜ੍ਹੀਆਂ 10-10, 5-5 ਧਾਰਾਂ ਮਾਰ ਕੇ ਸਾਰੇ ਪਸ਼ੂਆਂ ਦੀਆਂ ਦਿਖਾ ਦਿੰਦੇ ਆ। ਸੋ ਵੀਡੀਓ ਜਿਹੜੀ ਦੋਸਤੋ ਅੱਗੇ ਲੈਂਥੀ ਕਾਫੀ ਹੋ ਜਾਂਦੀ ਆ, ਸੋ ਤਾਂ ਜੋ ਕੋਈ ਵੈਰੀਫਾਈ ਹੋ ਜੇ ਤੁਹਾਨੂੰ ਬਿਲਕੁਲ ਚੌਂ ਥਣਾਂ ਦੀ ਆਪਾਂ ਚੈੱਕ ਪਾਸ ਕਰਾ ਦਈਏ, ਤੁਹਾਨੂੰ ਧਾਰਾਂ ਭਰਾ ਕੇ ਵਿਖਾ ਦਈਏ। ਬਾਕੀ ਪੂਰੀ ਚੁਆਈ ਜਿਹੜੀ ਆਪਦੀ ਘਰ ਵਿਜ਼ਿਟ ਕਰਕੇ ਤੁਸੀਂ ਕਰ ਸਕਦੇ ਹੋ।
ਉਹ ਤੈਨੂੰ ਆਖਿਆ। ਪਰ ਮੈਂ ਠੀਕ ਹੈ ਸੰਧੂ ਸਾਹਿਬ।
ਬਸ ਠੀਕ ਹੈ ਜੀ। ਓਕੇ, ਓਕੇ ਜੀ। ਠੀਕ ਆ ਦੋਸਤੋ, ਇਹ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਸੀਗੀ, ਠੀਕ ਆ, ਸਿਰੇ ਬਿਲਕੁਲ ਸਿੰਗਾਂ ਦੀ ਬਣਤਰ ਜਿਹਦੀ ਥੋੜੀ ਜਿਹੀ ਖੁੱਲੀ ਆ, ਜ਼ਰੂਰ ਤੁਹਾਨੂੰ ਲੱਗੂਗੀ ਥੋੜੇ ਖੁੱਲੇ ਸਿੰਗ ਆ। ਇਹਦੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਚੈੱਕ ਕਰਾਤੀ ਆ। ਸੋ ਇੱਕ ਤੁਹਾਨੂੰ ਹੋਰ ਜਿਹੜੀ ਮੱਝ ਜਿਹੜੀ ਦੋਸਤੋ ਆਪਾਂ ਇਹ ਕਰਾਉਣੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ, ਬੱਚਾ ਮਰ ਗਿਆ ਜਿੰਦਾ ਜੀ।
ਇੱਕ ਮਿੰਟ। ਛੱਡ ਫੋਨ ਸਾਹਿਬ, ਇਹਨੇ ਕਿਤੇ ਜਾਣਾ ਸੀ। ਜਿਹੜਾ ਇੰਨਾ ਪਹੂ ਜਿਹੜਾ ਮਰਿਆ ਭਾਜੀ, ਮਰਿਆ ਦੱਸਣਾ, ਮੁੜ ਕੇ ਕਈ ਕੁਛ ਕਰ ਲੈਂਦੇ, ਉਹ ਨਹੀਂ ਕਰਨਾ।
ਸੋ ਇਸ ਤੋਂ ਬਾਅਦ ਦੋਸਤੋ ਇੱਕ ਤੀਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਸੀ, ਠੀਕ ਆ, ਬੱਚਾ ਜਿਹਦੇ ਮਗਰ ਕੱਟੀ ਸੀ ਨੀਲੀ ਦੀ, ਠੀਕ ਆ, ਇਹਦੀ ਚੁਆਈ ਵੀ ਆਪਾਂ ਤੁਹਾਨੂੰ ਧਾਰਾਂ ਚੈੱਕ ਪਾਸ ਕਰਾ ਦਿੰਨੇ ਆ। ਸੋ ਬਾਕੀ ਦੱਸੇ ਮੁਤਾਬਕ 10 ਕਿਲੋ ਜਿਹੜਾ ਦੋਸਤੋ ਬੌਲਾ ਇਹਦੇ ਕੋਲ ਹਾਜ਼ਰ ਆ, ਉਹ ਤੁਸੀਂ ਆਪਦੀ ਘਰੇ ਵੈਰੀਫਾਈ ਕਰ ਲਿਓ, ਪਹੁੰਚ ਕੇ ਤਸੱਲੀ ਕਰ ਲਿਓ, ਠੀਕ ਆ।
ਬਸ ਮਿਲੀ ਮੈਂ।
ਜਾਂ ਚੁੰਗ ਨਾ ਕਹੀ ਹੋਵੇ।
ਬਸ ਠੀਕ ਹੈ ਜੀ।
ਜੀ।
ਓਕੇ ਜੀ, ਓਕੇ। ਕੱਟੀ ਚੰਗਾ ਖਾਸਾ ਪੀ ਗਈ ਦੁੱਧ ਅਗਲੇ ਥਣਾਂ 'ਚ।
ਅਗਲੇ ਥਣ ਪਹਿਲਾਂ ਬੁਝਾ
ਹਾਂ, ਪਹਿਲਾਂ ਚੁੰਗ ਗਈ ਤੇ ਪਸਮਾ ਸੀਗਾ ਹੋਇਆ।
ਉਹ ਮੈਂ ਰੱਬੀ ਵੇਖ ਲਿਆ, ਮੈਂ ਡੰਗਰ ਲਈ ਜਾਣ ਡਿਆ ਸੀ।
ਮਗਰਲਿਆਂ ਦਾ ਇਹਨਾਂ ਦੁੱਧ ਦੱਸ ਦੇਣਾ ਭਾਜੀ ਕਿੰਨਾ, ਸਵਾਰੀ ਚਵਾ ਦੇਣਾ ਦੋਨੋਂ।
ਨਹੀਂ, ਹੋ ਗਿਆ ਪਸਮਾ।
ਛੱਡ ਜੀ।
ਛੱਡ ਦਿਓ ਜੀ, ਛੱਡ ਦਿਓ ਇਹਨਾਂ।
ਛੱਡ ਦੇ। ਭਾਂਡਾ ਕਰਕੇ ਥੋੜ੍ਹਾ ਜਿਹਾ ਨਾ।
ਚਲੋ ਜੀ, ਓਕੇ ਜੀ, ਓਕੇ।
ਬੱਬੀ ਚੋ ਇਹਨੂੰ, ਬੱਬੀ। ਹਾਂ, ਚੋ ਯਾਰ ਮੇਰੀ। ਇਹਨੂੰ ਬੰਦ ਕਰ ਦੇ ਬਸ।
ਠੀਕ ਹੈ ਜੀ। ਸੋ ਆਹ ਦੋਸਤੋ ਪਸ਼ੂ ਸੀਗੇ, ਠੀਕ ਆ, ਸਾਰਿਆਂ ਦੀ ਚਵਾਈ ਆ, ਕੋਈ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਆ ਚੈੱਕ ਪਾਸ ਕਰਾਤੀਆਂ ਨੇ ਮੱਝਾਂ। ਸੋ ਵੈਰੀਫਾਈ ਕਰਨੀਆਂ, ਤਸੱਲੀ ਕਰਨੀ ਆ ਤੁਹਾਡੀ ਜ਼ਿੰਮੇਵਾਰੀ ਆ। ਤੁਸੀਂ ਵੀ ਘਰੇ ਆ ਕੇ ਤਸੱਲੀ ਕਰ ਸਕਦੇ ਹੋ। ਆਨਲਾਈਨ ਜਿਹੜੀ ਆ ਵੀਡੀਓ ਕਾਲ ਤੇ ਆਪਣੀ ਪੂਰੀ ਚਵਾਈ ਕਰਕੇ ਵੇਖ ਸਕਦੇ ਹੋ, ਸਾਈ ਬਿਆਨਾ ਕਰਕੇ ਜਿਹੜਾ ਦੋਸਤੋ, ਠੀਕ ਆ। ਨੰਬਰ ਆਪਾਂ ਲੈ ਲੈਂਦੇ ਹਾਂ ਭਾਜੀ ਮਨਿੰਦਰ ਸਿੰਘ ਹੋਰਾਂ ਦੇ। ਸੋ ਭਾਜੀ ਬੋਲੀਏ ਨੰਬਰ ਜੀ।
9906921023 ਭਾਜੀ।
ਠੀਕ ਹੈ ਜੀ। ਸੋ ਇਹ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਪਏ ਆ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।